ਉੱਡਦੀ ਮਸੀਤ ਵੇਖੀ ਬਿਨਾਂ ਫੰਗਾਂ ਤੋਂ। ਵਾਰੇ ਵਾਰੇ ਜਾਵਾਂ ਪ੍ਰਭੂ ਦੇ ਰੰਗਾਂ ਤੋਂ, ਉੱਡਦੀ ਮਸੀਤ ਵੇਖੀ ਬਿਨਾਂ ਫੰਗਾਂ ਤੋਂ, ਉੱਡਦੀ ਮਸੀਤ ਵੇਖੀ ਬਿਨਾਂ ਫੰਗਾਂ ਤੋਂ। ਓ ਤੁਰ ਕੇ ਸੀ ਗੁਰਾਂ ਨੇ ਸਫ਼ਰ ਮੁਕਾ ਲਿਆ, ਤੁਰ ਕੇ ਸੀ ਗੁਰਾਂ ਸਫ਼ਰ ਮੁਕਾ ਲਿਆ, ਕਾਬਲ ਮਸੀਤ ਵਿੱਚ ਡੇਰਾ ਲਾ ਲਿਆ, ਕਾਬਲ ਮਸੀਤ ਵਿੱਚ ਡੇਰਾ ਲਾ ਲਿਆ। ਬਾਣੀ ਉਦੋਂ ਗਾਈ ਸੀ ਰਬਾਬ ਰੰਗਾਂ ਤੋਂ, ਉੱਡਦੀ ਮਸੀਤ ਵੇਖੀ ਬਿਨਾਂ ਫੰਗਾਂ ਤੋਂ, ਉੱਡਦੀ ਮਸੀਤ ਵੇਖੀ ਬਿਨਾਂ ਫੰਗਾਂ ਤੋਂ। ਉੱਥੋਂ ਦਾ ਸੀ ਕਾਜ਼ੀ ਬਹੁਤ ਹੰਕਾਰਿਆ, ਉੱਥੋਂ ਦਾ ਸੀ ਕਾਜ਼ੀ ਬਹੁਤ ਹੰਕਾਰਿਆ, ਆਉਂਦੀ ਸਾਰ ਉੱਚੀ ਲਲਕਾਰਾ ਮਾਰਿਆ, ਆਉਂਦੀ ਸਾਰ ਉੱਚੀ ਲਲਕਾਰਾ ਮਾਰਿਆ। ਕਾਫਰ ਦਾ ਰਹਿਣਾ ਨਹੀਂ ਪੁਰਾਣੇ ਢੰਗਾਂ ਤੋਂ, ਉੱਡਦੀ ਮਸੀਤ ਵੇਖੀ ਬਿਨਾਂ ਫੰਗਾਂ ਤੋਂ, ਉੱਡਦੀ ਮਸੀਤ ਵੇਖੀ ਬਿਨਾਂ ਫੰਗਾਂ ਤੋਂ। ਉੱਠ ਕੇ ਤੇ ਗੁਰੂ ਜੀ ਪਰੇ ਬਹਿ ਗਿਆ, ਉੱਠ ਕੇ ਤੇ ਗੁਰੂ ਜੀ ਪਰੇ ਬਹਿ ਗਿਆ। ਉੱਡ ਗਈ ਮਸੀਤ ਕਾਜ਼ੀ ਦੰਗ ਰਹਿ ਗਿਆ, ਉੱਡ ਗਈ ਮਸੀਤ ਕਾਜ਼ੀ ਦੰਗ ਰਹਿ ਗਿਆ। ਓ ਵਾਰੀ ਪੈ ਗਈ ਦੁਹਾਈ ਸੀ ਖੁਦਾ ਦੇ ਰੰਗਾਂ ਤੋਂ, ਪੈ ਗਈ ਦੁਹਾਈ ਸੀ ਖੁਦਾ ਦੇ ਰੰਗਾਂ ਤੋਂ, ਉੱਡਦੀ ਮਸੀਤ ਵੇਖੀ ਬਿਨਾਂ ਫੰਗਾਂ ਤੋਂ, ਉੱਡਦੀ ਮਸੀਤ ਵੇਖੀ ਬਿਨਾਂ ਫੰਗਾਂ ਤੋਂ।